ਜਨਮਅਸ਼ਟਮੀ ਦਾ ਤਿਉਹਾਰ ਹੈ। ਜਨਮਅਸ਼ਟਮੀ ਦੇ ਤਿਉਹਾਰ ਨੂੰ ਲੈ ਕੇ ਬਾਜ਼ਾਰ ਦੇ ਵਿੱਚ ਰੌਣਕਾਂ ਲੱਗੀਆਂ ਹੋਈਆਂ ਨੇ। ਇਸ ਦਿਨ ਕ੍ਰਿਸ਼ਨ ਭਗਵਾਨ ਜੀ ਦਾ ਜਨਮ ਹੋਇਆ ਸੀਗਾ, ਤਾਂ ਮੰਦਿਰ ਦੇ ਵਿੱਚ ਮੰਦਿਰ ਸਜਾਏ ਜਾਂਦੇ ਹੈਗੇ ਨੇ, ਤਾਂ ਲੋਕ ਮੰਦਿਰ ਦੇ ਵਿੱਚ ਪਹੁੰਚਦੇ ਹੈਗੇ ਆ। ਤਾਂ ਤਸਵੀਰ ਤੁਹਾਨੂੰ ਦਿਖਾਣੇ ਹੈਗੇ ਆ ਜਨਮਅਸ਼ਟਮੀ ਦੇ ਤਿਉਹਾਰ ਨੂੰ ਲੈ ਕੇ ਲੱਡੂ ਗੋਪਾਲ ਜੀ ਦੀ ਡਰੈਸਾਂ ਜਾਂ ਝੂਲਿਆਂ ਦੀ ਗੱਲ ਕਰ ਲਿੱਤੀ ਜਾਵੇ ਤਾਂ ਵੱਖਰੇ ਵੱਖਰੇ ਤਰ੍ਹਾਂ ਦੇ ਨਜ਼ਰ ਆਉਂਦੇ ਆ। ਤਾਂ ਇਸ ਦਿਨ ਛੋਟੇ ਬੱਚਿਆਂ ਨੂੰ ਜਿਹੜਾ ਬਣਾਇਆ ਵੀ ਜਾਂਦਾ ਹੈਗਾ, ਕ੍ਰਿਸ਼ਨ ਭਗਵਾਨ ਬਣਾਏ ਜਾਂਦੇ ਹੈਗੇ ਆ, ਮੰਦਰ ਸਜਾਏ ਜਾਂਦੇ ਹੈਗੇ ਆ ਔਰ ਮੰਦਰਾਂ ਦੇ ਵਿੱਚ ਸ਼ਰਧਾਲੂ ਪਹੁੰਚਦੇ ਹੈਗੇ ਆ। ਤਾਂ ਵੱਖ-ਵੱਖ ਤਰ੍ਹਾਂ ਦੀ ਜਿਹੜੀ ਹੈ ਉਹ ਨਜ਼ਰ ਆਉਂਦੇ, ਕਿਉਂਕਿ ਲੋਕ ਖਰੀਦਦੇ ਆ, ਸ਼ਰਧਾ ਭਾਵਨਾ ਜਿਹੜੀ ਹੈ ਉਹ ਹੁੰਦੀ ਹੈ। ਤਾਂ ਤਸਵੀਰ ਤੁਸੀਂ ਦੇਖ ਸਕਦੇ ਹੈਗੇ ਹੋ, ਵੱਖਰੇ ਵੱਖਰੇ ਤਰ੍ਹਾਂ ਦੇ ਝੂਲੇ ਹੈਗੇ ਨੇ, ਡਰੈਸਿਸ ਹੈਗੀਆਂ ਨੇ ਜਿਹੜੀ ਲੱਡੂ ਗੋਪਾਲ ਜੀ ਨੂੰ ਉਹ ਜਿਹੜੀਆਂ ਪਹਿਨਾਈਆਂ ਜਾਂਦੀਆਂ ਹੈਗੀਆਂ ਨੇ, ਔਰ ਵੱਖਰੇ ਵੱਖਰੇ ਔਰ ਛੋਟੀ ਮਟਕੀਆਂ ਜਿਹੜੀਆਂ ਨੇ ਉਹ ਵੀ ਇਸ ਵਾਰ ਜਿਹੜੀਆਂ ਨਜ਼ਰ ਆ ਰਹੀਆਂ ਹੈਗੀਆਂ ਨੇ। ਤੁਸੀਂ ਦੇਖ ਸਕਦੇ ਹੈਗੇ ਹੋ, ਜਿਸ ਦੇ ਨਾਲ ਬਾਂਸੁਰੀ ਹੈ, ਨਾਲ ਛੋਟੀ ਮਟਕੀ ਹੈਗੀ ਹੈ। ਤਾਂ ਇਹ ਬਾਜ਼ਾਰ ਦੇ ਵਿੱਚ ਚੱਲ ਰਿਹਾ ਔਰ ਇਸ ਦੇ ਬਾਰੇ ਗੱਲਬਾਤ ਕਰਾਂਗੇ, ਸਾਡੇ ਨਾਲ ਮੌਜੂਦ ਨੇ। ਸਰ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਪੰਡਿਤ ਜੋਗਿੰਦਰ ਸ਼ਰਮਾ ਹੈ ਜੀ।
ਸਰ, ਦੇਖਿਆ ਜਾਵੇ ਤਾਂ ਇਸ ਵਾਰ ਕਿੰਨੀ ਕੁ ਰੌਣਕ ਜਿਹੜੀ ਹੈ ਉਹ ਬਾਜ਼ਾਰ ਦੇ ਵਿੱਚ ਹੈਗੀ ਜਨਮਅਸ਼ਟਮੀ ਦੇ ਤਿਉਹਾਰ ਨੂੰ?
ਜਨਮਅਸ਼ਟਮੀ ਦਾ ਬਹੁਤ ਵਧੀਆ ਜੀ ਰੌਣਕ, ਬਹੁਤ ਜ਼ਿਆਦਾ ਲੋਕੀ ਜਿਹੜੇ ਆਪਦੀ ਭਾਵਨਾਵਾਂ ਪ੍ਰਗਟ ਕਰ ਰਹੇ ਆ ਤੇ ਬਹੁਤ ਜ਼ਿਆਦਾ ਧਾਰਮਿਕ ਹੋ ਰਿਹਾ, ਬਹੁਤ ਜ਼ਿਆਦਾ ਲੋਕਾਂ ਦਾ ਜੋ ਹੈ ਲੱਡੂ ਗੋਪਾਲ ਵੰਨੀ ਰੁਝਾਨ ਵੱਧ ਰਿਹਾ ਜੀ।
ਤਾਂ ਕਿਹੜੀ ਕਿਹੜੀ ਆਈਟਮਾਂ ਜਿਹੜੀਆਂ ਨੇ ਇਸ ਵਾਰ ਬਾਜ਼ਾਰ ਦੇ ਵਿੱਚ ਨਜ਼ਰ ਆ ਰਹੀਆਂ ਔਰ ਮਹਿਲਾਵਾਂ ਜਿਹੜੀਆਂ ਖਰੀਦਦੀਆਂ ਹੋਈਆਂ ਨਜ਼ਰ ਆ ਰਹੀਆਂ ਹੈਗੀਆਂ ਨੇ?
ਸਭ ਤੋਂ ਜ਼ਿਆਦਾ ਜਿਹੜੀ ਖਰੀਦਦਾਰ ਉਹ ਕਰ ਰਹੀਆਂ ਨੇ ਜ਼ਿਆਦਾਤਰ ਮਲਟੀ ਕਲਰਸ ਦੀਆਂ ਜਿਹੜੀਆਂ ਡਰੈਸਾਂ ਹੈਗੀਆਂ। ਅੱਜ ਕੱਲ੍ਹ ਐਂਟਿਕ ਜਿਹੜੀਆਂ ਪਾਰਟੀ ਵੇਅਰ ਡਰੈਸਸ ਹੈ ਉਹ ਬਹੁਤ ਜ਼ਿਆਦਾ ਯੂਜ਼ ਕੀਤੀਆਂ ਜਾ ਰਹੀਆਂ ਤੇ ਪਾਰਟੀ ਵੇਅਰ ਦੇ ਵਿੱਚ ਨਾਲ ਵਧੀਆ ਵਧੀਆ ਫਲਾਵਰਸ ਦੀਆਂ, ਸਟੋਨਸ ਦੀਆਂ ਡਰੈਸਸ ਜਿਹੜੀਆਂ ਉਹ ਬਹੁਤ ਵਧੀਆ ਖਰੀਦੀਆਂ ਜਾ ਰਹੀਆਂ। ਜਿਵੇਂ ਇਹ ਛੋਟੀ ਡਰੈਸ ਹੈ ਲੱਡੂ ਗੋਪਾਲ ਜੀ ਦੀ, ਇਸ ਦੇ ਵਿੱਚ ਜੋ ਹੈ ਮੀਨਾਕਰੀ ਕੀਤੀ ਹੋਈ ਵਿਦ ਜਿਹੜੀ ਪਾਰਟੀ ਵੇਅਰ ਡਰੈਸ ਕਹਾਉਂਦੀ ਹੈ। ਇਹ ਡਰੈਸਾਂ ਅੱਡ ਅੱਡ ਆ ਰਹੀਆਂ, ਛੋਟੇ ਸਾਈਜ਼ ਤੋਂ ਲੈ ਕੇ ਵੱਡੇ ਸਾਈਜ਼ ਤੱਕ, 0 ਸਾਈਜ਼ ਤੋਂ ਲੈ ਕੇ 18-20 ਸਾਈਜ਼ ਤੱਕ ਜਿਹੜੀ ਆ ਉਹ ਯੂਜ਼ ਕਰ ਰਹੇ ਜੀ ਅਸੀਂ।
ਔਰ ਛੋਟੀ ਮਟਕੀਆਂ ਵੀ ਐਤਕੀ ਜਿਹੜੀਆਂ ਨੇ।
ਮਟਕੀਆਂ ਜੀ, ਇਹ ਸਾਡੇ ਇਹ ਮਟਕੀ ਕ੍ਰਿਸ਼ਨ ਭਗਵਾਨ ਦੀ ਸਭ ਤੋਂ ਫੇਵਰੇਟ ਹੈਗੀ ਹੈ ਜੀ। ਇਸ ਕਰਕੇ ਮਟਕੀ ਜਿਹੜੀ ਹੈ ਇਹ ਆ ਰਹੀ ਹੈ ਮਥੁਰਾ ਤੋਂ ਸਪੈਸ਼ਲ ਬਣ ਕੇ ਆਈ ਹੋਈ ਹੈ ਚੀਜ਼ਾਂ। ਇਹ ਅੱਡ ਅੱਡ ਛੋਟੀ ਛੋਟੀਆਂ ਆਈਟਮਾਂ ਬਣੀਆਂ, ਇਹ ਬਣੀਆਂ ਵਿੱਚ ਮਾਰਬਲ ਡਸਟ ਦੀਆਂ ਛੋਟੀ ਕਾਓ ਗਾਂ ਵਗੈਰਾ ਬਣੀਆਂ ਹੋਈਆਂ ਵਿੱਚ ਆ ਰਹੀਆਂ। ਛੋਟੇ ਝੂਲੇ ਜਿਹੜੇ ਆ ਉਹ ਪਿੱਤਲ ਦੇ ਉਹ ਝੂਲੇ ਬਣੇ ਹੋਏ ਆ ਰਹੇ ਅੱਜ ਕਰੀ ਤੇ ਬਹੁਤ ਸੀ ਐਸੀ ਆਈਟਮਾਂ ਹੈਗੀਆਂ ਜਿਹੜੀ ਬਣ ਕੇ ਆ ਰਹੀ ਹੈ। ਮਾਰਬਲ ਡਸਟ ਦੀ ਆਪ ਕੋ ਗਾਂ ਬੜੀ ਪਿਆਰੀ ਹੈਗੀ ਹੈ। ਇਹ ਬਹੁਤ ਸੋਹਣੀ ਸੋਹਣੀ ਗਾਵਾਂ ਜਿਹੜੀਆਂ ਅਲੱਗ-ਅਲੱਗ ਰੂਪ ਵਿੱਚ ਸਜਾਉਣ ਵਾਸਤੇ ਜਿਹੜੀ ਹੈ ਉਹ ਹੈਗੀਆਂ ਜੀ।
ਹਾਂ, ਤਾਂ ਤੁਸੀਂ ਤਸਵੀਰ ਵੀ ਦੇਖ ਸਕਦੇ ਹੋ, ਝੂਲੇ ਵੀ ਹੈਗੇ ਨੇ, ਝੂਲੇ ਵੀ ਆ ਵੱਖਰੇ ਵੱਖਰੇ ਤਰ੍ਹਾਂ ਦੇ।
ਹਾਂਜੀ, ਇਸ 'ਚ ਪਿੱਤਲ ਦੇ ਝੂਲੇ ਵੀ ਹੈਗੇ ਜੀ, ਲੱਕੜ ਦੇ ਝੂਲੇ ਵੀ ਹੈਗੇ ਆ, ਵਿਦ ਫੂਲ ਬੰਗਲਾ ਵੀ ਬਹੁਤ ਵਧੀਆ ਬਣਿਆ ਹੋਇਆ ਜੀ। ਫੂਲ ਬੰਗਲਾ ਵੀ ਆ ਰਿਹਾ ਜੀ। ਉਸ ਤੇ ਵੱਡੇ ਸਿੰਘਾਸਨ ਜੀ ਜਿਹੜੇ ਪ੍ਰੋਪਰ ਵੱਡੇ ਕਾਨਾ ਜੀ ਨੂੰ ਬਿਠਾਉਣ ਵਾਸਤੇ ਮਾਰਬਲ ਡਸਟ ਦੇ ਵਧੀਆ ਵਧੀਆ ਜਿਹੜੇ ਝੂਲੇ ਆ, ਉਹ ਵੀ ਆਏ ਵੇ ਵਿੱਚ ਨਾਲ ਬਣੇ ਹੋਏ, ਪੱਥਰ ਦੇ, ਲੱਕੜ ਦੇ ਵੀ ਬਣੇ ਝੂਲੇ ਆ ਰਹੇ ਆ। ਵਧੀਆ ਡਿਜ਼ਾਈਨਿੰਗ ਕੀਤੀਆਂ ਹੋਈਆਂ, ਬਹੁਤ ਸੋਹਣਾ ਹੈ ਜਿਹੜਾ ਉਹ ਰੰਗ ਰੂਪ ਦੇ ਵਿੱਚ ਝੂਲੇ ਪੇਸ਼ ਕੀਤੇ ਹੋਏ ਜੀ।
ਜਨਮਅਸ਼ਟਮੀ ਦਾ ਤਿਉਹਾਰ ਦੇ ਮੰਦਿਰ ਵੀ ਸਜਾਏ ਜਾਂਦੇ ਆ, ਲੋਕ ਇਹ ਖਰੀਦਦੇ ਆ ਲੱਡੂ ਗੋਪਾਲ ਜੀ ਵਾਸਤੇ।
ਹਾਂ, ਸਾਡੀ ਛਾਉਣੀ ਦੇ ਵਿੱਚ ਜੀ ਬਹੁਤ ਵਧੀਆ ਇਹਦਾ ਪ੍ਰੋਗਰਾਮ ਕੀਤਾ ਜਾਂਦਾ। ਗਲੀਆਂ ਦੇ ਵਿੱਚ ਬੱਚੇ ਛੋਟੇ ਛੋਟੇ ਕ੍ਰਿਸ਼ਨ ਰੂਪ ਦੇ ਵਿੱਚ, ਰਾਧਾ ਰੂਪ ਵਿੱਚ ਮੰਨਦੇ ਆ, ਕੰਸ ਰੂਪ ਦੇ ਵਿੱਚ ਦਿਖਾਇਆ ਜਾਂਦਾ। ਉਸ 'ਚ ਸਾਰੀਆਂ ਝਾਕੀਆਂ ਜਿਹੜੀ ਕ੍ਰਿਸ਼ਨ ਭਗਵਾਨ ਦੀਆਂ, ਉਹ ਦਿਖਾਈਆਂ ਜਾਂਦੀਆਂ ਨੇ। ਮੰਦਿਰ ਬਹੁਤ ਸੁਥਰੇ, ਸਾਫ਼ ਸੁਥਰੇ ਕੀਤੇ ਜਾਂਦੇ, ਬਹੁਤ ਸੋਹਣੇ ਬਣਾਏ ਜਾਂਦੇ ਆ। ਉਸ ਦੇ ਵਿੱਚ ਪ੍ਰਸ਼ਾਦ ਬਣਦਾ ਪ੍ਰੋਪਰ, ਪੰਚਾਮ੍ਰਿਤ ਵਿਦ ਧਨੀਏ ਦਾ ਪ੍ਰਸ਼ਾਦ ਵਗੈਰਾ ਸਭ ਕੁਝ ਮੰਦਿਰ 'ਚ ਤਿਆਰ ਹੁੰਦਾ ਜੀ ਇਸ ਚੀਜ਼ ਦਾ।
ਤਾਂ ਬਿਲਕੁਲ ਜਨਮਅਸ਼ਟਮੀ ਦੇ ਤਿਉਹਾਰ ਤੇ ਮੰਦਿਰ ਸਜਦੇ ਹੈਗੇ ਆ, ਲੋਕ ਪੂਜਾ ਕਰਦੇ ਹੈਗੇ ਆ ਮੰਦਿਰਾਂ ਦੇ ਵਿੱਚ ਔਰ ਦੂਰੋਂ ਦੂਰੋਂ ਪਹੁੰਚਦੇ ਆ, ਝਾਂਕੀਆਂ ਦੇਖਣ ਦੇ ਲਈ ਪਹੁੰਚਦੇ ਹੈਗੇ ਨੇ। ਔਰ ਇਸ ਵਾਰ ਜਨਮਅਸ਼ਟਮੀ ਦੇ ਤਿਉਹਾਰ ਨੂੰ ਲੈ ਕੇ ਬਾਜ਼ਾਰ ਦੇ ਵਿੱਚ ਰੌਣਕ ਨਜ਼ਰ ਆ ਰਹੀ ਹੈ ਔਰ ਵੱਖ-ਵੱਖ ਤਰ੍ਹਾਂ ਦੇ ਝੂਲੇ, ਡਰੈਸਿਸ ਜਿਹੜੀਆਂ ਨੇ ਉਹ ਨਜ਼ਰ ਆ ਰਹੀਆਂ ਹੈਗੀਆਂ, ਬਾਂਸੁਰੀ ਨਜ਼ਰ ਆ ਰਹੀ ਹੈਗੀ ਹੈ ਔਰ ਜਨਮਅਸ਼ਟਮੀ ਦਾ ਤਿਉਹਾਰ ਬੜੀ ਧੂਮ-ਧਾਮ ਦੇ ਨਾਲ ਮਨਾਇਆ ਜਾਂਦਾ ਹੈ। ਕੈਮਰਾ ਪਰਸਨ ਰੋਹਿਤ ਨਾਲ ਸਨੀ ਚੋਪੜਾ, jagbani ਟੀਵੀ, ਫਿਰੋਜ਼ਪੁਰ।